ਹਾਂਜੀ, ਕਿੱਦਾਂ ਫਿਰ? ਅੱਜ ਆਪਾਂ ਆਏ ਸੀ ਸਮਾਨ ਆਪਣਾ ਆਫਲੋਡ ਕਰਨ। ਇਹ ਹੈਗਾ the future museum, ਕਰੋ ਚੈੱਕ ਪਿੱਛੇ। ਗੱਲਬਾਤ ਪੂਰੀ ਆ, ਉਂਗਲੀਆਂ ਉਂਗਲੀਆਂ ਬਣਾਈਆਂ, ਉਂਗਲੀਆਂ ਮਤਲਬ ਕਿ ਚੀਸ ਵਾਲੀਆਂ। ਇਹ ਬਸ ਸਹੀ ਆ। ਰਾਤ ਦੇ ਵੱਜੇ ਸੀ 2।
ਰਾਤ ਦੀ ਸਵੇਰ ਹੋ ਗਈ, ਸਵੇਰ ਦੇ 6-7 ਵੱਜ ਗਏ, ਆਪਾਂ ਹਜੇ ਵੀ ਉੱਥੇ ਹੀ ਆ।
ਉਹ ਸਾਹਮਣੇ ਬੰਦੇ ਕੰਮ ਕਰਨ ਦੇ ਤੁਸੀਂ ਵੇਖ ਸਕਦੇ ਹੋ। ਬੰਦੇ ਮਤਲਬ ਕਿ ਕੰਮ ਸ਼ੰਮ ਵੀ ਤੇ ਰਾਤ ਨੂੰ ਹੁੰਦੇ ਆ ਜਿੰਨੇ।
ਲਓ ਵੀ ਮੇਰੇ ਵੀਰਿਓ, ਘੁੰਮ ਘੁਮਾ ਕੇ ਸਵੇਰ ਹੋਈ ਗਈ। ਹੁਣ ਸਵੇਰ ਦਾ ਵਿਊ ਵੀ ਵੇਖ ਲਓ, ਬਾਕੀ ਮੈਂ ਵੀ ਵੇਖ ਲੈਣਾ। ਮਤਲਬ ਹੁਣ ਫਲੋਰ ਦਿਖਣ ਦੇ ਜਿੰਨੇ ਵੀ ਹੈਗੇ, ਕਾਲੇ ਕੋਲੇ ਸ਼ੀਸ਼ੇ ਲੱਗੇ ਹੋਣਾ ਵੀ ਹੁਣ ਫਲੋਰ ਬਣੇ ਉੱਤੇ, ਇਸ ਹਿਸਾਬ ਨਾਲ ਚੀਜ਼ ਡਿਜ਼ਾਈਨ ਕੀਤੀ ਇਹਨਾਂ ਨੇ। ਬਹੁਤ ਘੈਂਟ ਜਗ੍ਹਾ ਯਾਰ, ਘੁੰਮਣ ਫਿਰਨ ਆਉਂਦੇ ਸਾਰੇ। ਵੇਖਿਆ ਕਰੋ ਸਾਰੀਆਂ ਜਗ੍ਹਾ ਜਿਹੜੀਆਂ ਵੀ ਘੁੰਮਣ ਵਾਲੀਆਂ ਹੈਗੀਆਂ। ਐਡਵਾਂਸ ਬਹੁਤ ਟੈਕਨੋਲੋਜੀ ਇੱਥੋਂ ਦੀ। ਬਾਕੀ ਚਲੋ, ਅਸੀਂ ਤੇ ਵਿਹਲੇ ਹੋਏ ਨਹੀਂ, ਹੋ ਜਾਵਾਂਗੇ ਵਿਹਲੇ ਅਸੀਂ ਵੀ ਕਿਤੇ ਨਾ ਕਿਤੇ। ਮਤਲਬ ਕਿ ਇਹ ਵੱਡੀਆਂ ਜਗ੍ਹਾਵਾਂ ਦਾ ਇਹੋ ਹੀ ਸੀਨ ਹੁੰਦਾ ਕਿ ਛੇਤੀ ਕੀਤਿਆਂ ਸਮਾਨ ਹੀ ਨਹੀਂ ਸੈੱਟ ਹੁੰਦਾ। ਮਤਲਬ ਕਿ ਪਹਿਲੇ ਫਲੋਰ ਤੋਂ ਸਮਾਨ ਲੈ ਕੇ ਗਰਾਊਂਡ ਤੋਂ ਸੱਤਵੇਂ ਫਲੋਰ ਤੱਕ ਜਾਣਾ, ਸੈੱਟ ਹੋਣਾ ਸਮਾਨ ਉੱਥੇ ਆ ਕੇ ਬਹੁਤ ਟਾਈਮ ਲੱਗਦਾ ਭਾਈ, ਬਹੁਤ ਜ਼ਿਆਦਾ। ਅਰੇ ਇੱਥੇ ਬਹੁਤ ਯਾਰ ਸਮਾਂ ਲੱਗਦਾ ਹੀ ਯਾਰ। ਬਾਕੀ ਚਲੋ ਵੇਖੋ ਕਦੋਂ ਜਾਂਦੇ ਆ। ਬਾਕੀ ਚਲੋ ਸਹੀ ਹੈ ਯਾਰ, ਗੁੱਡ ਨਾਈਟ, ਵਾਹਿਗੁਰੂ ਖਾਲਸਾ ਫਤਿਹ ਜੀ।
ਕਹਿੰਦੇ ਵੀ ਬਾਬੇ ਉਹ ਰਾਤ ਦੇ ਵੱਜ ਗਏ ਆ 2 ਤੇ ਗੱਡੀ ਆਪਣੀ ਖਾਲੀ ਹੁੰਦੀ ਆ। ਜੇ ਚੈੱਕ ਕਰੋ ਆਪਾਂ ਕਿੱਥੇ ਆ, ਫੁੱਲ ਹੀ ਘੈਂਟ ਜਿਹੀ ਜਗ੍ਹਾ ਤੇ ਆ। ਇਹ ਹੈਗਾ ਵਾ ਦਾ ਮਿਊਜ਼ੀਅਮ, ਦਾ Future Museum, ਐਦਾਂ ਕਰਕੇ ਨਾਮ ਇਹਦਾ। ਘੈਂਟ ਜਗ੍ਹਾ ਪੂਰੀ। ਦੇਖ ਲਓ ਬਾਬੇ, ਇਹੋ ਜਿਹੀ ਜਗ੍ਹਾਵਾਂ ਤੇ ਆਈਦਾ ਆਪਾਂ, ਨਜ਼ਾਰੇ ਲਈਦੇ। ਕਾਹਦੇ ਨਜ਼ਾਰੇ, ਖਿਲਾਰੇ ਪਏ ਪਏ ਆ। ਚਲੋ ਬਈ, ਬਸ ਹੁਣ ਦੋ ਘੜੀ ਸੋਵਾਂਗੇ ਗੱਡੀ ਦੇ ਵਿੱਚ, ਨੀਂਦ ਸ਼ੀਂਦ ਪੂਰੀ ਕਰਾਂਗੇ। ਬਾਕੀ ਵੇਖੋ ਕੀ ਬਣਦਾ।
ਬਾਕੀ ਆਹ ਹੈਗਾ ਵਾ ਇੱਥੋਂ ਦਾ, ਮਤਲਬ ਕਿ ਦੁਬਈ ਮਾਲ ਵਾਲੀ ਸਾਈਡ ਵਾ ਇਹ ਸਾਰੀ। ਦੁਬਈ ਮਾਲ, ਮਤਲਬ ਦੁਬਈ ਮਾਲ ਜਿੰਨੇ ਪੋਰਸ਼ ਏਰੀਆ ਸਾਰਾ ਇੱਧਰਲੇ ਪਾਸੇ ਹੀ ਆ।
ਇਹਦੇ ਪਿੱਛੇ ਮਤਲਬ ਕਿ ਜਿਹੜਾ ਆਹ ਵਾ ਨਾ, ਇਹਦੇ ਉੱਤੇ ਬਣਿਆ ਵਾ ਆਪਣਾ ਦਾ Future Museum. ਬਾਕੀ ਇਹ ਵੀ ਸਾਰੀਆਂ ਬਿਲਡਿੰਗਾਂ ਤੇ ਸਾਰੇ ਗੋਰੇ ਗਾਰੇ ਜਿੰਨੇ ਵੀ ਅੰਗਰੇਜ਼ ਅੰਗਰੇਜ਼ ਰਹਿੰਦੇ। ਆਹ ਬਿਲਡਿੰਗਾਂ ਮਤਲਬ ਆਪਣਾ ਕੰਮ ਇਹੀ ਆ ਬਸ, ਇਹੋ ਜਿਹੀ ਜਗ੍ਹਾ ਤੇ ਜਾਣਾ। ਸਹੀ ਆ ਬਾਬੇ, ਨਜ਼ਾਰੇ ਨਹੀਂ ਹੈਗੇ, ਖੱਲੀ ਬੱਲੀ ਕੰਮ ਸਾਰਾ। ਲਓ ਵੀ ਮਿੱਤਰੋ, ਗੱਡੀ ਛੱਡੀ ਹੋ ਗਈ ਆਪਣੀ ਖਾਲੀ ਤੇ ਰਾਤ ਦੇ ਵੱਜ ਗਏ ਤਕਰੀਬਨ ਤਕਰੀਬਨ 3, 3:30 ਹੋ ਗਏ ਆ। ਤੁਹਾਨੂੰ ਘੈਂਟ ਜਿਹੀ ਚੀਜ਼ ਹੁਣ ਆਪਾਂ ਸਾਹਮਣੇ ਵਿਖਾਉਂਦੇ ਆ, ਜਿਹਨੂੰ ਲੋਕੀ ਦੂਰੋਂ ਦੂਰੋਂ ਵੇਖਣ ਆਉਂਦੇ ਵੀ ਘੁੰਮਣ ਫਿਰਨ ਆਉਂਦੇ। ਸਾਲੀ ਸ਼ਹਿ ਹੈਗੀ ਆ, ਰਾਤ ਨੂੰ ਵੇਖਣ ਵਾਲੀ ਸ਼ਹਿ ਆ, ਜੋ ਮਰਜ਼ੀ ਕਹੋ ਵੀਰੇ। ਚੀਜ਼ ਘੈਂਟ ਵਾ, ਮਤਲਬ ਫਲੋਰ ਤੇ ਫਲੋਰ ਬਣੇ ਇਹਦੇ, ਸਮਝ ਨਹੀਂ ਕੋਈ ਲੱਗਦੀ ਯਾਰ। ਦੇਖਿਓ, ਚੈੱਕ ਕਰਿਓ ਇੱਕ ਵਾਰੀ। ਇੱਧਰ ਇਹ ਵੀ ਆ ਨਾ, first, second, third, fourth, seventh floor, ਹਨਾ ਵੀ ਜਿੰਨੇ ਵੀ ਫਲੋਰ ਇਹਦੇ ਹੈਗੇ ਆ। ਕੀ ਕਹਿੰਦੇ ਬਈ, ਚੀਜ਼ ਬਹੁਤੀ ਸ਼ਾਹੀ ਆ ਅੰਦਰੋਂ। ਅੰਦਰੋਂ ਵੀਡੀਓ ਅਲਾਊਡ ਨਹੀਂ ਆ, ਬਟ ਤੁਸੀਂ ਦੇਖ ਸਕਦੇ ਆ ਕਿ ਕੱਚ ਹੀ ਲੱਗਾ ਸਾਰਾ ਤੇ ਡਿਜ਼ਾਈਨ ਵਾ, ਮਤਲਬ ਕਿ ਅਰਬੀ 'ਚ ਲਿਖਿਆ ਕੱਖ ਨਾ ਕੱਖ। ਬਾਕੀ ਫੁੱਲ ਹੀ ਘੈਂਟ ਚੀਜ਼ ਆ। ਬਾਕੀ ਆਪਾਂ ਵੇਟ ਕਰਦੇ ਆ ਕੀ ਕਰਨਾ ਕੀ ਨਹੀਂ ਕਰਨਾ। ਹੁਣ ਤੱਕ ਬਿਲਡਿੰਗਾਂ ਸ਼ਿਲਡਿੰਗਾਂ ਵੇਖੋ, ਇਧਰ ਬਿਲਡਿੰਗਾਂ ਬਿਲਡਿੰਗਾਂ ਵਿਖਾ ਦੇਣੀਆਂ ਸਾਰੀਆਂ ਹੀ। ਇਹ ਇਲਾਕਾ ਹੀ ਸਾਰਾ ਇਹੋ ਜਿਹਾ। ਬਾਕੀ ਮੇਰਾ ਭਰਾ, ਤੁਹਾਨੂੰ ਮੈਂ ਉਹੀ ਚੀਜ਼ਾਂ ਵਿਖਾ ਦੇਣੀਆਂ ਜਿਹੜੀਆਂ ਮਤਲਬ ਕਿ ਦੁਬਈ 'ਚ ਹੈਗੀਆਂ ਲਗਭਗ ਸਾਰੀਆਂ ਹੀ, ਕਿ ਆਪਾਂ ਘੁੰਮੀਦਾ ਫਿਰ ਉਹੋ ਜਿਹੀ ਜਗ੍ਹਾ ਤੇ ਆ। ਹੁਣ ਆਹ ਵੀ ਜਗ੍ਹਾ ਮਸ਼ਹੂਰ ਆ, ਆਹ ਵੀ ਆਪਾਂ ਘੁਮਾ ਦੇਣੀ ਆ ਤੁਹਾਨੂੰ। ਜਿੰਨੇ ਆਪਾਂ ਹੋਟਲ ਸ਼ੋਟਲ ਵਾ, ਜਿੰਨੇ ਮਹਿੰਗੇ ਤੋਂ ਮਹਿੰਗੇ ਕੈਫੇ ਵਾ, ਸਾਰੇ ਹੀ ਤੁਹਾਨੂੰ ਘੁਮਾ ਦਿੰਦੇ ਆ। ਕੰਮ ਸ਼ੰਮ ਕਰਨਾ ਨਾਲ ਘੁੰਮ ਫਿਰ ਲੈਣਾ ਆਪਾਂ, ਠੀਕ ਆ ਵੀ। ਆਹ ਤਾਂ ਜਗ੍ਹਾ ਸਾਨੂੰ ਪਤਾ ਹੀ ਆ, ਦਾ ਮਿਊਜ਼ੀਅਮ ਇਹਨੂੰ ਆਂਦੇ ਆ Future Museum, ਕਿ ਇਹਦੇ ਅੰਦਰ ਜੋ ਵੀ ਫਿਊਚਰ ਆ ਨਾ, ਇਹ ਤੁਹਾਨੂੰ ਪਤਾ ਲੱਗੂ ਜਦੋਂ ਤੁਸੀਂ ਵੇਖੋਗੇ ਅੰਦਰੋਂ। ਜਿੰਨੀ ਟੈਕਨੋਲੋਜੀ ਇਹਦੇ ਅੰਦਰ ਰੱਖੀ ਇਹਨਾਂ ਨੇ, ਤਾਂ ਕਰਕੇ ਇਹਦਾ ਨਾਂ Future Museum ਰੱਖਿਆ ਇਹਨਾਂ ਨੇ। ਬਾਕੀ ਘੈਂਟ ਗੱਲਬਾਤ ਪੂਰੀ, ਜ਼ਰੂਰ ਵੇਖੋ ਮੇਰਾ ਭਰਾ ਇਹਨੂੰ ਆ ਕੇ। ਚਲੋ ਠੀਕ ਆ, ਅਸੀਂ ਲੱਗੇ ਦੋ ਘੜੀ ਸੌਣ। ਤੇ ਆਹ ਵੇਖਣਾ ਤੇ ਵੇਖ ਲਓ 2 ਮਿੰਟ, ਮਤਲਬ ਕਿ ਫੋਨ 'ਚ ਇੰਨਾ ਸੋਹਣਾ ਲੱਗਣ ਦਿਆ ਤੇ ਤੁਸੀਂ ਖੁਦ ਲਾ ਲਓ ਹਿਸਾਬ ਕਿ ਅਸਲ 'ਚ ਕਿੰਨਾ ਸੋਹਣਾ ਹੋਊਗਾ। ਚਲੋ ਠੀਕ ਆ ਫਿਰ, ਵਲੌਗ ਗਲਿਆ ਸੜਿਆ ਜਿਹਾ ਵੀ ਜਿੱਦਾਂ ਦਾ ਵੀ ਆ, ਟਾਈਮ ਪਾਸ ਜਿਹਾ ਕਰਦੇ ਆ, ਪਾ ਦਈਦੀ ਆ ਯਾਰ, ਇਦਾਂ ਹੀ ਯਾਦਾਂ ਕੀਰੇ ਰੱਖਣ ਨੂੰ। ਚਲੋ ਸਹੀ ਹੈ, ਗੁੱਡ ਨਾਈਟ।
ਰਾਤ ਦੀ ਸਵੇਰ ਹੋ ਗਈ, ਸਵੇਰ ਦੇ 6-7 ਵੱਜ ਗਏ, ਆਪਾਂ ਹਜੇ ਵੀ ਉੱਥੇ ਹੀ ਆ।
ਲਾਗੇ ਬਿਲਡਿੰਗ ਆ, ਨਾਲ ਇਹ ਵਾ, ਮਤਲਬ ਕਿ ਸਾਰਾ ਕੁਝ ਜੁਆਇੰਟ ਹੀ ਆ ਇਹਨਾਂ ਦਾ। ਕਰੋ ਚੈੱਕ, ਸਵੇਰ ਦਾ ਵਿਊ ਵੀ ਕਰ ਲਓ ਚੈੱਕ। ਸਵੇਰੇ ਸਵੇਰੇ ਐ ਮਾਹੌਲ ਚੱਲ ਹੁੰਦਾ ਇੱਥੇ। ਬਾਬੇ ਵਾਹ ਯਾਰ ਕਰਿਓ। ਬਸ ਇਸੇ ਕਰਕੇ ਜਾਂਦੇ ਇਹਨੂੰ, ਆਹ ਸ਼ਹਿਰ ਨੂੰ ਇਸੇ ਕਰਕੇ ਜਾਂਦੇ ਆ। ਵੱਡਾ ਜਿਹਾ ਬਣਿਆ ਗਲੋਬਲ ਚੀਜ਼ ਵਾਲਾ। ਚਾਰੇ ਪਾਸੇ ਬਿਲਡਿੰਗਾਂ ਹੀ ਬਿਲਡਿੰਗਾਂ, ਪਰ ਪਿੰਡ ਵਾਲਾ ਨਜ਼ਾਰਾ ਹੈ ਨਹੀਂ। ਇਹ ਪਿੰਡ ਪਿੰਡ ਹੀ ਆ, ਸ਼ਹਿਰ ਸ਼ਹਿਰ ਹੀ ਹੁੰਦਾ।